ਸਕੂਲ ਆਫ਼ ਐਮੀਨੈਂਸ ਸਾਹਨੇਵਾਲ ਵਿਖੇ ਪ੍ਰਿੰਸੀਪਲ ਡਾਕਟਰ ਮਨਦੀਪ ਕੌਰ ਦੀ ਅਗਵਾਈ ਹੇਠ ਡਾਕਟਰ ਦਿਵਸ ਮਨਾਇਆ ਗਿਆ, ਜਿਸ ਵਿੱਚ ਉਹਨਾਂ ਨੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕੌਮੀ ਡਾਕਟਰ ਦਿਵਸ ਮੌਕੇ ਤੇ ਦੇਸ਼ ਦੇ ਸਾਰੇ ਮਿਹਨਤਕਸ਼ ਡਾਕਟਰਾਂ ਨੂੰ ਦਿਲੋਂ ਸਲਾਮ ਹੈ, ਜੋ ਸਾਡੀ ਤੰਦਰੁਸਤੀ ਨੂੰ ਯਕੀਨੀ ਬਣਾਉਣ ਲਈ ਦਿਨ ਰਾਤ ਸਖਤ ਮਿਹਨਤ ਕਰਦੇ ਹਨ। ਇਸ ਮੌਕੇ ਤੇ ਸ਼੍ਰੀਮਤੀ ਨੀਰੂ ਨਲ ਚਾਹਲ ਨੇ ਵਿਦਿਆਰਥੀਆਂ ਨੂੰ ਦੱਸਿਆ ਕਿ ਦੇਸ਼ ਦੇ ਮਹਾਨ ਅਤੇ ਪ੍ਰਸਿੱਧ ਡਾਕਟਰ ਵਿਧਾਨ ਚੰਦਰ ਰੋਏ ਜੀ ਦੇ ਜਨਮ ਦਿਵਸ ਮੌਕੇ ਤੇ ਉਹਨਾਂ ਦੀ ਦੇਸ਼ ਪ੍ਰਤੀ ਸੇਵਾ ਭਾਵਨਾ ਅਤੇ ਸਿਹਤ ਖੇਤਰ ਵਿੱਚ ਪਾਏ ਯੋਗਦਾਨ ਨੂੰ ਯਾਦ ਕਰਦੇ ਹੋਏ ਇਹ ਦਿਵਸ ਮਨਾਇਆ ਜਾਂਦਾ ਹੈ। ਇਸ ਮੌਕੇ ਤੇ ਸਿਵਲ ਹਸਪਤਾਲ ਸਾਹਨੇਵਾਲ ਤੋਂ ਡਾਕਟਰ ਸਤਵਿੰਦਰ ਬੱਸੀ ਅਤੇ ਡਾਕਟਰ ਵਨੀਤਾ ਬਤਰਾ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਦੌਰਾਨ ਸਕੂਲ ਵੱਲੋਂ ਵਿਦਿਆਰਥੀਆਂ ਦੇ ਡਾਕਟਰ ਦਿਵਸ ਨੂੰ ਸਮਰਪਿਤ ਪੇਂਟਿੰਗ ਮੁਕਾਬਲੇ ਵੀ ਕਰਵਾਏ ਗਏ। ਅਖੀਰ ਵਿੱਚ ਪ੍ਰਿੰਸੀਪਲ ਡਾਕਟਰ ਮਨਦੀਪ ਕੌਰ ਅਤੇ ਸ਼ਹੀਦ ਭਗਤ ਸਿੰਘ ਹਾਊਸ ਦੇ ਸਮੂਹ ਮੈਂਬਰਾਂ ਵੱਲੋਂ ਡਾਕਟਰ ਸਤਵਿੰਦਰ ਬੱਸੀ ਅਤੇ ਡਾਕਟਰ ਵਨੀਤਾ ਬਤਰਾ ਦਾ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਤੇ ਸਕੂਲ ਦੇ ਮੈਡੀਕਲ ਨੋਡਲ ਇੰਚਾਰਜ ਸ਼੍ਰੀਮਤੀ ਖੁਸ਼ਬੂ ਮਹਿਕ ਗੋਇਲ, ਸਕੂਲ ਦੇ ਮੀਡੀਆ ਕੋਆਰਡੀਨੇਟਰ ਗੁਰਸੇਵਕ ਸਿੰਘ ਤੋਂ ਇਲਾਵਾ ਸਕੂਲ ਦਾ ਸਮੁੱਚਾ ਸਟਾਫ, ਸ਼ਹੀਦ ਭਗਤ ਸਿੰਘ ਹਾਊਸ ਦੇ ਸਮੂਹ ਮੈਂਬਰ ਅਤੇ ਵਿਦਿਆਰਥੀ ਹਾਜ਼ਰ ਸਨ।
ਮੈਂ ਪੂਰੇ ਆਪਣੇ ਸਮੂਹ ਸਟਾਫ ਅਤੇ ਬੱਚਿਆਂ ਵੱਲੋਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਇੱਥੇ ਬੱਚਿਆਂ ਦੇ ਕੋਲ ਪਹੁੰਚੇ ਹੈ ਔਰ ਮੇਰੇ ਸਮੂਹ ਸਟਾਫ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਇਸ Happy Doctors Day. Thank you.
ਕਿਸ ਤਰ੍ਹਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਗਿਆ ਡਾਕਟਰ ਦਿਵਸ ਨੂੰ?
ਬੱਚਿਆਂ ਨੇ ਮਤਲਬ ਬੱਚਿਆਂ ਦੀ ਐਕਟੀਵਿਟੀ ਸੀਗੀ, ਬੱਚਿਆਂ ਨੇ ਅਲੱਗ-ਅਲੱਗ ਕਲਾਸਿਸ ਦੇ ਸਟੂਡੈਂਟਸ ਨੇ ਪੋਸਟਰਸ ਵਗੈਰਾ ਬਣਾਏ ਆ ਤੇ ਬੱਚੇ ਵੀ ਸੈਲਫ ਮੋਟੀਵੇਟਿਡ ਸੀਗੇ ਕਿ ਉਹਨਾਂ ਨੂੰ ਬਹੁਤ ਅੱਛਾ ਲੱਗਿਆ ਕਿ ਡਾਕਟਰਸ ਨੇ ਜਿਹੜੇ ਆਏ ਸਾਡੇ ਸਕੂਲ ਦੇ ਵਿੱਚ, ਉਹਨਾਂ ਨੇ ਆਪਣੇ ਪਰਸਨਲ ਐਕਸਪੀਰੀਐਂਸਿਸ ਜਿਹੜੇ ਹੈਗੇ ਆ ਇੱਥੇ ਸ਼ੇਅਰ ਕੀਤੇ ਔਰ ਇਸ ਨੋਬਲ ਪ੍ਰੋਫੈਸ਼ਨ ਦੇ ਜਿਹੜਾ ਹੈਗਾ ਉਹਨਾਂ ਨੇ ਬੱਚਿਆਂ ਨੂੰ ਮਤਲਬ ਕਿ ਜਿਹੜੀ ਹੈਗੀ ਆ ਉਹ ਗਾਈਡੈਂਸ ਵੀ ਦਿੱਤੀ।
ਕਿੱਥੋਂ ਮਤਲਬ ਡਾਕਟਰ ਸਾਹਿਬਾਨ ਪਹੁੰਚੇ ਨੇ ਅੱਜ, ਕਿਹੜੀ?
ਜੀ, ਅਸੀਂ ਸਿਵਲ ਹਸਪੀਟਲ ਸਾਹਨੇਵਾਲ ਹੈ, ਉਹਦੇ ਵਿੱਚੋਂ ਡਾਕਟਰ ਬੱਸੀ ਅਤੇ ਡਾਕਟਰ ਬਤਰਾ ਜਿਹੜੇ ਹੈਗੇ ਆ ਇੱਥੇ ਮੌਜੂਦ ਹੈ, ਜਿਨ੍ਹਾਂ ਨੇ ਸਾਡੇ ਸਕੂਲ ਦੇ ਵਿੱਚ ਆ ਕੇ ਸਾਨੂੰ ਆਪਣਾ ਜਿਹੜਾ ਹੈਗਾ ਉਹ ਕੀਮਤੀ ਟਾਈਮ ਦਿੱਤਾ ਹੈ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਡਾਕਟਰ ਸਤਿੰਦਰ ਬੱਸੀ ਹੈ ਤੇ ਅੱਜ ਅਸੀਂ ਸਿਵਲ ਹਸਪੀਟਲ ਸਾਹਨੇਵਾਲ ਤੋਂ ਸਾਨੂੰ ਮੈਮ ਨੇ, ਅੱਜ ਡਾਕਟਰ ਡੇ ਹੈ, ਅੱਜ 1 ਜੁਲਾਈ, ਤੇ ਆਪਣੇ ਮਨਦੀਪ ਕੌਰ ਮੈਮ, ਪ੍ਰਿੰਸੀਪਲ ਮੈਮ ਨੇ ਸਾਨੂੰ ਇੱਥੇ ਇਨਵਾਈਟ ਕੀਤਾ ਤਾਂ ਕਿ ਅਸੀਂ ਇਹਨਾਂ ਦੀ ਇੱਕ ਐਕਟੀਵਿਟੀ ਡਾਕਟਰ ਡੇ ਤੇ ਰੱਖੀ ਗਈ ਸੀ ਤੇ ਮੈਂ ਔਰ ਡਾਕਟਰ ਵਨੀਤਾ ਮੇਰੇ ਸਹਿਯੋਗੀ, ਅਸੀਂ ਇੱਥੇ ਅੱਜ ਸ਼ਾਮਿਲ ਹੋਏ ਹਾਂ ਤੇ ਬਹੁਤ ਚੰਗਾ ਲੱਗਿਆ, ਡਾਕਟਰ ਡੇ ਨੂੰ ਸੈਲੀਬ੍ਰੇਟ ਕੀਤਾ। ਔਰ ਮੈਂ ਸਮਝਦਾ ਕਿ ਇਹਨਾਂ ਨੇ ਜਿਹੜੀ ਐਕਟੀਵਿਟੀ ਕੀਤੀ, ਪੋਸਟਰ ਮੇਕਿੰਗ ਵਗੈਰਾ, ਬੱਚਿਆਂ ਨੇ ਬਹੁਤ ਅੱਛੇ ਪੋਸਟਰ ਬਣਾਏ, ਤਾਂ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਬਹੁਤ ਚੰਗਾ ਲੱਗਿਆ ਇੱਥੇ ਆ ਕੇ।
ਲਗਾਤਾਰ ਹੁਣ ਸਰਕਾਰਾਂ ਲਗਾਤਾਰ।
ਡਾਕਟਰ ਦਿਵਸ ਮਨਾਇਆ ਜਾ ਰਿਹਾ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਡਾਕਟਰ ਇੱਕ ਦੂਜਾ ਨਾਮ, ਰੱਬ ਦਾ ਦੂਜਾ ਨਾਮ ਲਿਆ ਜਾਂਦਾ ਵਾ?
ਹਾਂਜੀ। ਜੀ।
ਤਾਂ ਲੋਕ ਵਿਸ਼ਵਾਸ ਕਰਦੇ ਨੇ, ਇਹ ਵਿਸ਼ਵਾਸ ਦੇ ਆਧਾਰ 'ਤੇ ਹੀ ਮਤਲਬ ਜਿਹੜਾ ਕਿ ਇਲਾਜ ਕਰਵਾਇਆ ਜਾਂਦਾ। ਤਾਂ ਕੀ ਕਹੋਗੇ ਇਸ ਮੌਕੇ 'ਤੇ?
ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੀ ਸਟਾਰਟਿੰਗ ਹੋਈ ਹੈ ਡਾਕਟਰ ਵਿਧਾਨ ਚੰਦਰ ਜਿਹੜੇ ਬੰਗਾਲ ਦੇ ਸੀਗੇ, ਤਾਂ ਉਹਨਾਂ ਤੋਂ ਬਾਅਦ ਇਹ ਮਤਲਬ ਕਿ ਡਾਕਟਰ ਡੇ ਮਨਾਇਆ ਜਾ ਰਿਹਾ ਅਤੇ ਇੱਕ ਬੜਾ ਹੀ ਨੋਬਲ ਪ੍ਰੋਫੈਸ਼ਨ ਆ ਅਤੇ ਆਪਣੀ ਸਾਰੀ ਫੀਲਿੰਗਸ ਜਾਂ ਆਪਣੇ ਪਰਸਨਲ ਜਿਹੜੇ ਕੰਮ ਹੁੰਦੇ ਨੇ, ਉਹਨਾਂ ਤੋਂ ਉੱਪਰ ਉੱਠ ਕੇ ਸਾਨੂੰ ਇਹ ਜਿਹੜੀ ਸੇਵਾ ਕਰਨੀ ਪੈਂਦੀ ਹੈ। ਮਤਲਬ ਕਿ 24 ਘੰਟੇ ਅਵੇਲੇਬਲ ਰਹਿੰਦੇ ਹਾਂ, ਤਾਂ ਮਤਲਬ ਕਿਸੇ ਵੀ ਹਰ ਮੌਕੇ 'ਤੇ ਅਸੀਂ ਹਾਜ਼ਰ ਹਾਂ ਪਬਲਿਕਲੀ ਕਿਸੇ ਪ੍ਰਕਾਰ ਦੀ ਸੇਵਾ ਲਈ, ਤਾਂ ਇਹੀ ਕਹਿ ਸਕਦੇ ਹਾਂ ਅਸੀਂ।
ਇਸ ਵਾਰ ਦਾ ਥੀਮ ਕਿਸ ਤਰ੍ਹਾਂ ਦਾ ਰਿਹਾ ਡਾਕਟਰਾਂ ਦਾ?
ਬਹੁਤ ਠੀਕ ਹੈ, ਵਧੀਆ। ਇੱਕ ਆਮ ਜਿੱਦਾਂ ਦਿਨ ਦਿਵਸ ਹੁੰਦੇ ਨੇ, ਉੱਦਾਂ ਹੀ ਹੈ ਅਤੇ ਮਤਲਬ ਇੱਕ ਇਹ ਹੈ ਕਿ ਇੱਕ ਡਾਕਟਰਾਂ ਨੂੰ ਥੋੜ੍ਹੀ ਖੁਸ਼ੀ ਮਿਲਦੀ ਹੈ ਕਿ ਜਿਹੜੀ ਪਬਲਿਕ ਹੈ ਜਾਂ ਸਾਡੇ ਸਰਕਾਰੀ ਅਦਾਰੇ ਨੇ ਸਾਨੂੰ ਇਸ ਮੌਕੇ 'ਤੇ ਯਾਦ ਕਰਦੇ ਨੇ ਅਤੇ ਸਾਨੂੰ ਖੁਸ਼ੀ ਮਿਲਦੀ ਹੈ, ਸੈਲੀਬ੍ਰੇਟ ਕਰਦੇ ਆ, ਐਕਟੀਵਿਟੀਜ਼ ਹੁੰਦੀਆਂ ਨੇ, ਤਾਂ ਇੱਕ ਦਿਨ ਸਾਡੇ ਲਈ ਰੱਖਿਆ ਜਾਂਦਾ, ਤਾਂ ਸਾਨੂੰ ਵੀ ਖੁਸ਼ੀ ਮਿਲਦੀ ਹੈ ਕਿ ਅਸੀਂ ਪੂਰਾ ਸਾਲ ਕੰਮ ਕਰਦੇ ਹਾਂ ਅਤੇ ਇੱਕ ਦਿਨ ਸਾਨੂੰ ਇਹ ਖੁਸ਼ੀ ਦਾ ਮਿਲਦਾ।
ਕਿਸ ਤਰ੍ਹਾਂ ਡਾਕਟਰ ਨੂੰ ਮਤਲਬ ਕੀ ਮਤਲਬ ਜਿਹੜਾ ਹੈਗਾ ਤੁਸੀਂ ਦੇਖਦੇ ਹੋ, ਪੇਸ਼ੈਂਟ ਕਿਸ ਤਰ੍ਹਾਂ ਦੇ ਦੇਖਦੇ ਹੋ?
ਪੇਸ਼ੈਂਟ ਸਾਡੇ ਕੋਲ ਇੱਕ ਆਪਣਾ ਸਕੂਲ ਹੈਲਥ ਪ੍ਰੋਗਰਾਮ ਹੈ ਸਾਡੇ ਕੋਲ, RBSK, ਰਾਸ਼ਟਰੀ ਬਾਲ ਸਵਾਸਥ, ਉਹਦੇ 'ਚ 30 ਬਿਮਾਰੀਆਂ ਦਾ ਫ੍ਰੀ ਇਲਾਜ ਕਰਵਾਇਆ ਜਾਂਦਾ। ਉਹ ਸਾਰੀਆਂ ਚੀਜ਼ਾਂ ਅਸੀਂ ਦੇਖਦੇ ਹਾਂ। ਇਹ ਸਕੂਲ ਦੇ ਵਿੱਚ ਹੁੰਦੇ ਨੇ, ਸਰਕਾਰੀ ਰਜਿਸਟਰਡ ਆਂਗਣਵਾੜੀ ਔਰ ਸਕੂਲ ਦੇ ਵਿੱਚ।
ਮੈਂ ਡਾਕਟਰ ਵਨੀਤਾ ਬਤਰਾ, ਮੈਂ ਸਿਵਲ ਹਸਪੀਟਲ ਸਾਹਨੇਵਾਲ ਦੇ ਵਿੱਚ ਪੋਸਟਡ ਹਾਂ ਤੇ ਅੱਜ ਡਾਕਟਰਸ ਡੇ ਦੇ ਉੱਪਰ ਸਾਨੂੰ ਆਨਰ ਕਰਨ ਲਈ ਇਨਵਾਈਟ ਕੀਤਾ ਗਿਆ। ਇਸ ਚੀਜ਼ ਦਾ ਬਹੁਤ ਬਹੁਤ thanks ਤੇ ਅੱਛਾ ਲੱਗਦਾ ਸਰ, ਨੱਠ ਦੌੜ ਵਾਲੀ ਜ਼ਿੰਦਗੀ ਚੋਂ ਇੱਕ ਦਿਨ ਜਦੋਂ ਆ ਕੇ ਸਪੈਸ਼ਲ ਫੀਲ ਕਰਾਇਆ ਜਾਂਦਾ ਤਾਂ ਬਹੁਤ ਅੱਛਾ ਲੱਗਦਾ।